ਆਹ ਕੰਮ ਬਾਈ ਸਾਰਿਆਂ ਨਾਲੋਂ ਔਖਾ। ਫੇਰ ਚਕਾ ਦਾਂਗੇ ਦੁਬਾਰੇ, ਛੱਡ ਦੇ ਨਾ, ਬਸ ਉਹ ਝਗੜਾ ਲਾ ਲੈਣੀ ਆ।
ਤੇ ਜੇ ਤੋਂ ਡਰ ਲੱਗਦਾ ਭੈਣ ਦਾ ਕੁੱਤਾ ਵਾਲਾ ਭਲਾ ਮਾਰਦੀ ਆ।
ਇੱਕ ਇਹਦੇ ਐਂ ਵਾਲਾ ਔਖਾ, ਉਹ ਕਾਲੇ ਵਾਲੀ ਮਸ਼ੀਨ ਦੇ ਵਿਚਾਲੇ ਟੱਪ ਆਇਆ ਸੀਗਾ, ਫਿਰ ਉਹ ਕਿ ਥੱਲੇ ਨਹੀਂ ਜਾਂਦਾ, ਆਪ ਵੀ ਖਿੱਚ ਲੈਂਦੀ ਦੂਰੋਂ,
ਉਹ ਉਹ ਪੱਟੀਆਂ ਨਾਲ ਪਿਆ ਪੱਟੀਆਂ
ਇਹ ਖਿੱਚਦੀ ਨਹੀਂ ਦੂਰੋਂ।
ਨਾਲ।
ਇਹ ਪੁਰਾਣੇ ਮਾਡਲ ਦੀ ਆ ਵਿਚਾਰੀ। ਉਹ ਨਵੀਂ ਨਹੀਂ ਕਰਾ। ਐਂ ਤਾਂ ਕਰ ਕੋਈ ਵੀ ਥੱਪਾ ਲਵਾ ਲਾ ਦੇ। ਐਂ ਤਗੜਾ ਜਿਹਾ ਥੱਪਾ ਲਵਾ ਲਾ ਦੇ। ਐਵੇਂ ਕਿਹੜਾ ਯਾਰ ਕਰੇ ਝੋਟੇ ਤੇ। ਕੀ ਯਾਰ ਬਣੀ ਯਾਰ ਫਿਰ ਰੁਕ ਲਾਉਂਗੇ ਇਹ।
ਬਾਹਲਾ ਔਖਾ ਕੰਮ ਆ ਰੁੱਗ ਲਾਉਣਾ ਤਾਂ। ਕੱਲਾ ਅਚਾਰ ਪਾਉਣਾ ਹੀ ਘਰੇ ਕਹਿੰਦੇ ਵੀ ਸੌਖਾ, ਹਰਾ ਨਹੀਂ ਵੱਢਣਾ ਪੈਂਦਾ ਆ, ਉਦੋਂ ਪਹਿਲਾਂ ਵਾਲਾ ਕੰਮ ਔਖਾ।
ਨਹੀਂ, ਤੂੰ ਤਾਂ ਬੰਦ ਵੀ ਰੱਖੋ।
ਓਏ ਓਏ, ਗੇੜੇ ਲਵਾ ਲਓ, ਨਹੀਂ ਇੱਥੇ ਬੁੜਕ ਕੇ ਪੰਤਾਲਾ ਜਾਂ ਟੁੱਟ ਜੂ। ਬਾਹਲਾ ਕੰਮ ਔਖਾ ਅਚਾਰ ਪਾਉਣਾ ਬਾਈ, ਜਿਹੜੇ ਚੱਕ ਕੇ ਥੱਬੇ ਲਾਉਣੇ ਆ ਨਾ, ਸਾਰਿਆਂ ਨਾਲੋਂ ਜ਼ਿਆਦਾ ਕੰਮ ਔਖਾ ਇਹ। ਆਏਂ ਆ ਵਿਚਾਲੇ ਜੰਤਰ ਫੜ ਸੱਚੀ। ਉਹ ਥੋੜਾ ਮੋਟਾ ਕੱਢ ਜੋ ਜੇ ਹੈਗਾ ਪਾਣੀ ਪੀਣ ਨੂੰ।
ਬੜਾ ਔਖਾ ਕੰਮ ਆ ਚਾ।
ਯਾਰ ਇਹ ਰੋ ਇੱਕ।
ਉਹ ਸਾਈਡ ਤੇ ਕਰ ਦੋ ਜਿਹੜਾ ਥੱਬਾ ਕੋਈ ਰਹਿ ਗਿਆ। ਸਾਰਿਆਂ ਨਾਲੋਂ ਔਖਾ ਕੰਮ ਆ ਬਾਈ। ਪਹਿਲਾਂ ਸਾਈਡ ਤੋਂ ਚੱਕ ਚੱਕ ਥੱਬੇ ਲਾਏ, ਹੁਣ ਕੰਮ ਲੋਟ ਆ। ਇੱਥੇ ਪਾਣੀ ਟੁੱਟ ਗਿਆ ਰਾਤ, ਹੁਣ ਫੋਰ ਬਾਈ ਫੋਰ ਲਾਇਆ, ਫੋਰ ਬਾਈ ਫੋਰ ਲਾ ਕੇ ਕੱਢਦਾ ਹੁਣ। ਇੱਥੇ ਪਾਣੀ ਪੈ ਗਿਆ ਰਾਤ, ਉਹ ਪਾਣੀ ਟੁੱਟਿਆ ਬਾਈ ਰਾਤ, ਸੌਦਾ ਕਿਉਂ ਨਹੀਂ? ਪਾਣੀ ਟੁੱਟਿਆ ਰਾਤ, ਉਹ ਮੱਥਿਆ ਤੇ ਸਾਰੇ ਉਹ ਅੱਧੋ ਪਰੇ ਤੱਕ ਗਿਆ ਪਾਣੀ। ਪੱਪੂ ਆ ਗਿਆ ਗੇੜੇ ਲਾਣ? ਤੌਲਾ ਹੈਗਾ ਕੋਈ ਓਏ? ਪਾਣੀ ਬਾਈ, ਪਾਣੀ ਹਾਂ, ਪਾਣੀ ਪਾਈ ਓਏ। ਤੇ ਤੇਰੀ ਮੈਂ ਵੀਡੀਓ ਬਣਾਉਣਾ ਵੀ ਚਾਰ ਪਾਉਣਾ ਹੈ। ਇੰਨੇ ਬੰਦੇ ਚਾਰ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ ਤੇ ਮੈਂ ਬਾਰਾਂ, ਬਾਰਾਂ ਜਣੇ ਆ। ਚਾਰ ਕਿੱਲਿਆਂ ਦਾ ਚਾਰ ਆ, ਚਾਰ ਜਣਿਆਂ ਨੂੰ ਕਿੱਲਾ ਆ ਗਿਆ। ਲਿਆ ਓਏ ਪਾਣੀ, ਪਾਣੀ ਫੋਰ ਬਾਈ ਫੋਰ ਲਾਈ ਬੈਠਾ ਤਾਂ ਟੱਪ ਗਿਆ। ਹਾਂ। ਉਹ ਬੰਦ ਤਾਂ ਫਿਰ ਰਾਤ ਬਾਹਲਾ ਪੈ ਜਾਂਦਾ ਤਾਂ ਕਰਿਆ ਬੰਦ।
ਕੱਸੀ ਦਾ ਪੈਂਦਾ ਫਿਰ।
ਜਦੋਂ ਕੱਸੀ ਦਾ ਪਾਣੀ ਜਾਂਦਾ ਸੀ ਬੈਕ ਆਉਂਦਾ ਸੀ ਇੱਧਰ।
ਤਾਂ ਬੰਨ ਦੇ ਕਦੇ।
ਨਾ ਨਾ, ਇਹ ਮੋੜ ਮੋੜੂਗਾ, ਉਹ ਵੀ ਟੁੱਟ ਜੂ। ਹਾਂ,
ਨਾ ਨਾ, ਆ ਇੱਕ ਟਰਾਲੀ ਦੇ।
ਜਾਂ ਨਟ ਪਾਉਣਾ ਪਊ ਬਾਈ। ਨਾ
ਨਾਟ ਕਿਹੜਾ ਪਾਉਣਾ? ਨਾਟ ਪਾ।
ਫੇਰ ਵੀ ਤੁਰ ਜਾਂਦਾ ਪਰੇ, ਭੂ ਬਣਾਇਆ ਆਪਦਾ ਵੀ ਘੁੰਮੀ ਜਾਂਦਾ, ਪਤਾ ਨੀ ਕੀ ਗੱਲ ਹੈ।
ਹੈਲੋ। ਹਾਂ, ਬਸ ਟਰਾਲੀ ਪਾਈ ਜਾਂਦੇ ਆ ਭਰ ਕੇ।
ਜੰਤਰ ਤੇ ਅੜ ਗਿਆ ਵਿੱਚ, ਜੰਤਰ ਅੜ ਗਿਆ ਵਿੱਚ।
ਹੋਰ ਪਹਿਲਾਂ ਰੋਕਾਂ ਲਾਉਣੇ ਸੀ।
ਇਹਦਾ ਬੰਨ ਕੇ ਨਹੀਂ ਧਰਿਆ ਹੋਇਆ ਸੀ, ਉਹ ਫਸ ਗਿਆ।
ਲੱਗਦਾ ਇਹ। ਬਸ ਆ ਗਈ ਦਸ ਮਿੰਟਾਂ ਦੀ।
ਤੇਰੀ ਭੈਣ ਨੂੰ ਲੈ ਮੈਨੂੰ ਮੈਨੂੰ ਪਾ ਦੇ ਵੀਰੇ, ਪਾ ਜਾ।
ਆ ਜਾ।
ਹੋਰ।